Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਗੁਰਦੁਆਰਾ ਗੁਰੂ ਨਾਨਕ ਘਾਟ ਸਾਹਿਬ, ਇਹ ਜੋ ਕਿ ਉੱਜੈਨ ਦੇ ਵਿੱਚ ਪੈਂਦਾ। ਮੈਂ ਵੀ ਫਸਟ ਟਾਈਮ ਦੇਖ ਰਹੀ, ਮੈਨੂੰ ਪਤਾ ਨਹੀਂ ਸੀ। ਮੈਂ ਇੱਥੇ ਆਈ, ਮੇਰੀ ਕਜ਼ਨ ਨੇ ਮੈਨੂੰ ਦੱਸਿਆ ਵੀ ਇੱਥੇ ਵੀ ਇੱਕ ਗੁਰਦੁਆਰਾ ਸਾਹਿਬ ਹੈਗਾ, ਜਿਹਨੂੰ ਕਿ ਮਤਲਬ ਸੁਣ ਕੇ ਬੜੀ ਖੁਸ਼ੀ ਹੋ ਰਹੀ ਹੈ ਵੀ ਪ੍ਰਬੰਧਕ ਕਮੇਟੀ ਨੇ ਇਹਨੂੰ ਸੰਭਾਲ ਰੱਖਿਆ, ਉਹ ਵੀ ਅੰਮ੍ਰਿਤਸਰ ਦੀ, ਨਾ ਕਿ ਇਹਨਾਂ ਦੀ ਸਰਕਾਰ ਨੇ, ਨਾ ਹੀ ਇਹਨਾਂ ਦੀ ਕਮੇਟੀਆਂ ਨੇ ਇਹਨਾਂ ਨੂੰ ਸੰਭਾਲਿਆ ਆ। ਚਲੋ ਅੱਜ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਈਏ ਪਹਿਲਾਂ। ਅੰਡਰ ਕੰਸਟਰਕਸ਼ਨ ਟਾਈਪ ਹੀ ਚੱਲਦਾ ਪਿਆ ਇੱਥੇ ਕੰਮ, ਤੇ ਆਹ ਸਾਰਾ ਅੰਡਰ ਕੰਸਟਰਕਸ਼ਨ ਹੈ ਸਾਰਾ। ਬਾਹਰ ਵਾਲਾ ਏਰੀਆ ਮਤਲਬ ਹਜੇ ਇੰਨਾ ਡਿਵੈਲਪ ਨਹੀਂ ਕੀਤਾ। ਇਹ ਆਪਾਂ ਆ ਗਏ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਘਾਟ ਸਾਹਿਬ। ਆ ਤੁਸੀਂ ਦੇਖ ਸਕਦੇ ਹੋ ਸਾਹਮਣੇ।
ਛੱਡ ਦੇ, ਵਾਸ਼ਰੂਮ ਛੱਡ ਦੇ।
ਆ ਮੇਰਾ ਬੇਟਾ, ਮੇਰੇ ਹਸਬੰਡ, ਅਸੀਂ ਸਾਰੇ ਚੱਲੇ ਉੱਥੇ ਦਰਸ਼ਨ ਕਰਨ। ਆ ਦੇਖੋ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ, ਕੰਮ ਕੁਮ ਚੱਲ ਰਿਹਾ ਬਹੁਤ ਤਗੜਾ। ਤੇ ਉਹ ਤੁਹਾਡੇ ਰਾਈਟ ਵਾਲੀ ਸਾਈਡ ਤੇ ਲੰਗਰ ਹਾਲ ਹੈ, ਮੈਂ ਤੁਹਾਨੂੰ ਅੱਗੇ ਹੋ ਕੇ ਦਿਖਾਨੀ ਹਾਂ। ਤੇ ਇੱਥੇ ਐਂਟਰੈਂਸ ਦੇ ਵਿੱਚ ਹੀ ਤੁਸੀਂ ਆਪਣੇ ਚੱਪਲ ਚੁੱਪਲ ਲਾਹ ਕੇ ਜਾ ਸਕਦੇ ਹੋ। ਜੋੜਾ ਘਰ ਬਣਾਇਆ ਇਹਨਾਂ ਨੇ, ਇੱਥੇ ਸਿਰ ਢੱਕਣ ਵਾਸਤੇ ਤੁਹਾਨੂੰ ਰੁਮਾਲ ਵਗੈਰਾ ਸਭ ਕੁਝ ਮਿਲ ਜਾਏਗਾ।
ਇਸ ਗੁਰਦੁਆਰੇ ਦਾ ਇਤਿਹਾਸ ਪਤਾ ਕੀ ਹੈ? ਇੱਥੇ ਗੁਰੂ ਨਾਨਕ ਦੇਵ ਜੀ ਆਏ ਸੀ। ਇੱਥੇ ਇੱਕ ਇਮਲੀ ਦਾ ਪੇੜ ਹੈ ਜੋ ਅੱਜ ਵੀ ਹੈਗਾ। ਆਪਣੀ ਦੂਸਰੀ ਕਿ ਤੀਸਰੀ ਉਦਾਸੀ ਦੇ ਵਿੱਚ ਆਏ ਸੀ ਤੇ ਉਹ ਇਤਿਹਾਸ ਲਿਖਿਆ, ਉਹ ਤੂੰ ਪੜ੍ਹ ਕੇ ਦੱਸ।
ਮੈਂ ਤੁਹਾਨੂੰ ਇਤਿਹਾਸ ਪੜ੍ਹ ਕੇ ਸੁਣਾਨੀ। ਇੱਕ ਮਿੰਟ ਜਰਾ ਅਸੀਂ ਆਪਣੇ ਜੋੜੇ ਲਾਹ ਲਈਏ। ਆਹ ਜੋੜਾ ਘਰ, ਤੇ ਇੱਥੇ ਤੁਹਾਨੂੰ ਆਪਣਾ ਸਿਰ ਢੱਕਣ ਵਾਸਤੇ ਰੁਮਾਲ ਵਗੈਰਾ ਮਿਲ ਜਾਣਗੇ। ਆ ਇੱਥੇ ਪਾਣੀ ਵਗੈਰਾ ਸਭ ਲੱਗਾ, ਇੱਥੋਂ ਆਪਣੇ ਤੁਸੀਂ ਪੈਰ ਵਗੈਰਾ ਧੋ ਕੇ ਜਾ ਸਕਦੇ ਹੋ। ਹਾਲਾਂਕਿ ਉੱਥੇ ਹੈਗਾ ਧੋਣ ਵਾਸਤੇ ਵੀ, ਪਰ ਤੁਸੀਂ ਧੋ ਨਹੀਂ ਸਕਦੇ ਕਿਉਂਕਿ ਉਹਦੀ ਸਾਫ਼ ਸਫਾਈ ਚੱਲਦੀ ਹੈ। ਇਹਦਾ ਇਤਿਹਾਸ ਹੈ। ਚਲੋ ਮੈਂ ਤੁਹਾਨੂੰ ਇਤਿਹਾਸ ਪੜ੍ਹ ਕੇ ਸੁਣਾਨੀ ਹਾਂ। ਤੁਸੀਂ ਆਪਣਾ ਇੱਥੇ ਸਕਰੀਨਸ਼ਾਟ ਲੈ ਕੇ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ।
ਗੁਰੂ ਨਾਨਕ ਘਾਟ ਗੁਰਦੁਆਰਾ ਸਾਹਿਬ ਇੱਕ ਘਾਟ ਦੇ ਕੋਲ ਪੈਂਦਾ ਹੈ। ਇਸ ਘਾਟ ਤੋਂ ਜੋ ਨਦੀ ਨਿਕਲਦੀ ਹੈ, ਉਸ ਦਾ ਪੁਰਾਣਾ ਨਾਮ ਅਵੰਤੀ ਸੀ। ਫਿਰ ਉਸ ਨੂੰ ਬਦਲ ਕੇ ਰੱਖ ਦਿੱਤਾ ਗਿਆ ਸ਼ਿਪਰਾ ਨਦੀ। ਇਸ ਸ਼ਹਿਰ ਦਾ ਨਾਮ ਵੀ ਪਹਿਲਾਂ ਇਸੀ ਨਦੀ ਦੇ ਨਾਮ ਤੋਂ ਹੀ ਰੱਖਿਆ ਗਿਆ ਸੀ, ਅਵੰਤੀਪੁਰਾ। ਪਰ ਹੁਣ ਅਸੀਂ ਇਸ ਸ਼ਹਿਰ ਨੂੰ ਉੱਜੈਨ ਦੇ ਨਾਮ ਤੋਂ ਜਾਣਦੇ ਹਾਂ। ਗੁਰੂ ਨਾਨਕ ਦੇਵ ਜੀ ਨੇ ਮਨੁੱਖਤਾ ਦੀ ਭਲਾਈ ਲਈ ਅਵਤਾਰ ਧਾਰਿਆ ਸੀ। ਗੁਰੂ ਸਾਹਿਬ ਜੀ ਪੂਰਬ ਦੀ ਉਦਾਸੀ ਦੇ ਟਾਈਮ ਅਹਿਮਦਾਬਾਦ ਰਾਹੀਂ ਉੱਜੈਨ ਦੀ ਧਰਤੀ ਤੇ ਪਹੁੰਚੇ ਸੀ। ਕਿਸੇ ਸਮੇਂ ਬਹੁਤ ਹੀ ਪ੍ਰਸਿੱਧ ਰਾਜਾ ਬਿਕਰਮਾਦਿੱਤਿਆ ਦਾ ਰਾਜ ਹੁੰਦਾ ਸੀ। ਇਹ ਉਹੀ ਰਾਜਾ ਨੇ ਜਿਨ੍ਹਾਂ ਦੇ ਨਾਮ ਤੋਂ ਬਿਕਰਮੀ ਸੰਮਤ ਚੱਲਦਾ ਆ ਰਿਹਾ ਹੈ। ਇੱਥੇ ਹੀ ਰਾਜਾ ਭਰਥਰੀ, ਜੋ ਕਿ ਰਾਜਾ ਬਿਕਰਮਾਦਿੱਤਿਆ ਦੇ ਵੱਡੇ ਭਰਾ ਸੀ, ਆਪਣਾ ਰਾਜ ਛੱਡ ਯੋਗੀ ਬਣ ਜਾਂਦੇ ਨੇ, ਕਿਉਂਕਿ ਉਹਨਾਂ ਦੇ ਹੱਥੋਂ ਇੱਕ ਹਿਰਨ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਉਸ ਟਾਈਮ ਉਸ ਨੂੰ ਤੜਫਦਾ ਦੇਖ ਉਹ ਆਪਣਾ ਰਾਜ ਭਾਗ ਛੱਡ ਦਿੰਦੇ ਨੇ। ਗੁਰੂ ਸਾਹਿਬ ਨਾਲ ਵਿਚਾਰ ਵਟਾਂਦਰਾ ਕਰਦੇ ਸਮੇਂ ਰਾਜਾ ਭਰਥਰੀ ਉਹਨਾਂ ਨੂੰ ਦੱਸਦੇ ਨੇ, ਮੈਂ ਯੋਗੀ ਤਾਂ ਬਣ ਗਿਆ, ਪਰ ਆਪਣੇ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ ਨਹੀਂ ਕੱਢ ਸਕਿਆ ਤੇ ਤੁਸੀਂ ਮੈਨੂੰ ਸੱਚ ਦਾ ਉਪਦੇਸ਼ ਦਿਓ। ਗੁਰੂ ਸਾਹਿਬ ਆਖਦੇ ਨੇ, ਰਾਜ ਭਾਗ ਤਾਂ ਤੁਸੀਂ ਛੱਡ ਦਿੱਤਾ, ਪਰ ਅੰਦਰਲੇ ਵਿਕਾਰ ਕੱਢਣੇ ਵੀ ਬਹੁਤ ਜ਼ਰੂਰੀ ਨੇ।
Guru Sahib ਇਮਲੀ ਦੇ ਪੇੜ ਥੱਲੇ ਵਿਰਾਜ ਕੇ ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਤੇ ਭਾਈ ਬਾਲਾ ਜੀ ਦੇ ਨਾਲ ਮਿਲ ਕੇ ਇਲਾਹੀ ਬਾਣੀ ਦਾ ਕੀਰਤਨ ਕਰਨਾ ਸ਼ੁਰੂ ਕੀਤਾ। ਇਸੀ ਸਥਾਨ ਤੇ ਗੁਰੂ ਸਾਹਿਬ ਜੀ ਸਮੁੱਚੀ ਸੰਗਤ ਦੇ ਭਲੇ ਲਈ ਤਿੰਨ ਸ਼ਬਦ ਉਚਾਰਨ ਕਰਕੇ ਆਪਣੇ ਪਾਵਨ ਚਰਨਾਂ ਦੇ ਨਾਲ ਇਸ ਧਰਤੀ ਨੂੰ ਪਵਿੱਤਰ ਕੀਤਾ, ਜਿਸ ਨੂੰ ਸੁਣ ਕੇ ਰਾਜਾ ਭਰਥਰੀ ਬਹੁਤ ਹੀ ਪ੍ਰਭਾਵਿਤ ਹੋਏ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਇਸ ਸਥਾਨ ਤੇ 3 ਦਿਨ ਰੁਕ ਕੇ ਰਾਜਾ ਭਰਥਰੀ ਤੇ ਬਾਕੀ ਸੰਗਤ ਨੂੰ ਸੱਚ ਦਾ ਉਪਦੇਸ਼ ਦਿੱਤਾ, ਜਿੱਥੇ ਅੱਜ ਵੀ ਸੰਗਤਾਂ ਆਉਂਦੀਆਂ ਨੇ। ਇੱਥੇ ਹਰ ਮਹੀਨੇ ਪੂਰਨਮਾਸੀ ਦਾ ਦਿਨ ਬੜੇ ਉਤਸ਼ਾਹ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਉਚਾਰੀ ਸੰਤ ਕਸ਼ਮੀਰ ਸਿੰਘ ਭੂਰੀ ਵਾਲਿਆਂ ਵੱਲੋਂ ਕਰਵਾਈ ਜਾ ਰਹੀ ਹੈ।
ਆ ਦੇਖੋ, ਮੇਰਾ ਬੇਟਾ ਵੀ ਤੁਹਾਨੂੰ ਐਕਸਪਲੇਨ ਕਰ ਰਿਹਾ ਵੀ ਅਸੀਂ ਇੱਥੇ ਬਾਬਾ ਜੀ ਦੇ ਘਰ ਆਏ ਆ ਮੱਥਾ ਟੇਕਣ ਲਈ। ਹਾਂ, ਇੱਥੇ ਤੁਸੀਂ ਸਾਰਾ ਪੜ੍ਹ ਸਕਦੇ, ਦੇਖੋ ਤੁਹਾਨੂੰ ਉਹ ਵੀ ਦੱਸ ਰਿਹਾ। ਆਓ, ਅਸੀਂ ਅੰਦਰ ਜਾ ਕੇ ਮੱਥਾ ਟੇਕ ਆਓ।
ਆਓ, ਤੁਹਾਨੂੰ ਅੱਗੇ ਹੁਣ ਅਸੀਂ ਤੁਹਾਨੂੰ ਦਰਸ਼ਨ ਕਰਾਈਏ ਗੁਰਦੁਆਰਾ ਸਾਹਿਬ ਦੇ ਅੰਦਰ। ਆਹ ਰਾਈਟ ਤੇ ਦੇਖੋ, ਕਾਫੀ ਵੱਡਾ ਸਾਰਾ ਲੰਗਰ ਹਾਲ ਵੀ ਬਣਾਇਆ ਹੈ। ਅਸੀਂ ਇੱਥੇ ਪੈਰ ਵਗੈਰਾ ਸਾਫ਼ ਕਰਕੇ ਜਾ ਸਕਦੇ, ਪਰ ਇਹਦੀ ਹਜੇ ਸਾਫ਼ ਸਫਾਈ ਚੱਲ ਰਹੀ ਹੈ। ਤੇ ਅਸੀਂ ਚੱਲ ਰਹੇ ਹਾਂ ਜੀ ਦਰਸ਼ਨ ਲਈ ਸ਼੍ਰੀ ਗੁਰੂ ਨਾਨਕ ਘਾਟ ਸਾਹਿਬ। ਆਓ, ਤੁਹਾਨੂੰ ਦਰਸ਼ਨ ਕਰਾਈਏ ਇਸ ਗੁਰਦੁਆਰਾ ਸਾਹਿਬ ਦੇ। ਆਹ ਬਾਹਰ ਦਾ ਸਾਰਾ ਚਲੋ ਦੇਖੋ ਗੁਰਦੁਆਰਾ ਸਾਹਿਬ ਦਾ। ਉੱਥੇ ਲੰਗਰ ਦੀ ਤਿਆਰੀ ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਗੁਰਦੁਆਰਾ ਸਾਹਿਬ ਹੋਵੇ ਤਾਂ ਉੱਥੇ ਲੰਗਰ ਨਾ ਹੋਵੇ। ਆਹ ਦੇਖੋ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ। ਕਣਕ ਵਗੈਰਾ ਸੁਕਾਈ ਜਾ ਰਹੀ ਹੈ ਲੰਗਰ ਦੇ ਲਈ, ਧੋ ਕੇ ਇਹਨਾਂ ਨੇ ਇੱਥੇ ਪਾਈ ਹੋਈ ਥੱਲੇ। ਹੁਣ ਇਹਨੂੰ ਸਾਫ਼ ਸਫਾਈ ਕਰਕੇ ਫਿਰ ਇਹਨੂੰ ਕਰਨਗੇ ਤਿਆਰ। ਚਲੋ ਚਲੀਏ, ਆਓ ਤੁਹਾਨੂੰ ਦਰਸ਼ਨ ਕਰਾਈਏ। ਇੱਥੇ ਕਾਰ ਸੇਵਾ ਚੱਲ ਰਹੀ ਹੈ।
ਅਸੀਂ ਉਸ ਪੇੜ ਵਾਲੇ ਪਾਸੇ ਜਾ ਰਹੇ ਹਾਂ ਜਿੱਥੇ ਗੁਰੂ ਨਾਨਕ ਦੇਵ ਜੀ ਬਿਰਾਜੇ ਸੀਗੇ। ਆਹ ਇਮਲੀ ਦਾ ਪੇੜ ਹੈ। ਹਾਲਾਂਕਿ ਅੰਦਰ ਕੀਰਤਨ 24 ਘੰਟੇ ਨਹੀਂ ਚੱਲਦਾ ਜਿੱਦਾਂ ਬਾਕੀ ਗੁਰਦੁਆਰਿਆਂ 'ਚ ਚੱਲਦਾ। ਬਾਬਾ ਜੀ ਤਾਂ ਜ਼ਰੂਰ ਬਿਰਾਜੇ ਹੋਏ ਨੇ ਉੱਥੇ, ਪ੍ਰਕਾਸ਼ ਕੀਤਾ ਹੋਇਆ ਉਹਨਾਂ ਦਾ। ਆਹ ਇਮਲੀ ਦਾ ਪੇੜ ਹੈ।
ਇਹ ਉਹ ਇਤਿਹਾਸਿਕ ਜਗ੍ਹਾ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਦੇ ਚਰਨ ਪਏ ਨੇ, ਸਪਰਸ਼ ਹੋਇਆ। ਉਹ ਇਤਿਹਾਸਿਕ ਧਰਤੀ ਹੈ, ਉਹ ਪੇੜ ਹੈ।
ਚਲੋ,
ਇਹ ਕੁਦਰਤ ਦਾ ਕਰਿਸ਼ਮਾ ਜਿਹੜਾ ਇਹ ਪੇੜ ਅੱਜ ਦੀ ਡੇਟ 'ਚ ਵੀ ਸਲਾਮਤ ਹੈ ਔਰ ਇਹਦੀ ਸੰਭਾਲ ਕੀਤੀ ਜਾ ਰਹੀ।
ਤੁਸੀਂ ਦਰਬਾਰ ਸਾਹਿਬ ਵਿੱਚ ਵੀ ਦੇਖੇ ਹੈ ਨਾ ਕਾਫੀ ਪੇੜ ਜੋ ਅੱਜ ਵੀ ਕਾਇਮ ਖੜੇ ਨੇ, ਸੇਮ ਉੱਦਾਂ ਹੀ ਆਹੀ ਪੇੜ ਕਾਇਮ ਖੜਾ ਅੱਜ ਵੀ। ਇਹ ਸਭ ਸਾਡੇ ਗੁਰੂ ਜੀ ਦੀ ਦੇਣ ਹੈ, ਉਹਨਾਂ ਦਾ ਵਰ ਦਿੱਤਾ ਹੈ, ਅੱਜ ਵੀ ਖੜਾ ਹੈ। ਆਹ ਤੁਹਾਨੂੰ ਪਿੱਛੇ ਇਹਦਾ ਬੈਕਗ੍ਰਾਉਂਡ ਵੀ ਦਿਖਾਈਏ ਗੁਰਦੁਆਰਾ ਸਾਹਿਬ ਦੇ ਮਗਰ।
ਆ ਇੱਥੋਂ ਹੈ ਇਮਲੀ ਸਾਹਿਬ ਦੇ ਦਰਸ਼ਨ ਇੱਧਰੋਂ ਹੁੰਦੇ ਆ।
ਉਹ ਥੋੜ੍ਹਾ ਜਿਹਾ ਬੈਕ ਸਾਈਡ ਤੇ ਤੁਹਾਨੂੰ ਮੈਂ ਦਿਖਾਇਆ ਸੀ, ਪਰ ਚੜ੍ਹਨਾ ਉਤਰਨਾ ਮੱਥਾ ਟੇਕਣਾ ਤੁਸੀਂ ਇੱਥੋਂ ਕਰ ਸਕਦੇ ਹੋ। ਆਹ ਦੇਖੋ, ਤੁਹਾਨੂੰ ਦਿਖਾ ਦਿੰਨੇ ਆਪਾਂ। ਮੇਰੇ ਹਸਬੈਂਡ ਤੇ ਮੇਰਾ ਬੇਟਾ ਜਾ ਰਹੇ ਮੱਥਾ ਟੇਕਣ। ਇਹਦੇ ਮਗਰ ਹੀ ਇੱਕ ਘਾਟ ਬਣਿਆ ਹੋਇਆ, ਰਾਮ ਘਾਟ ਕਹਿੰਦੇ ਆ। ਮੈਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਨੀ ਆ ਮਗਰ।
ਬਸ ਬਸ ਬਸ।
ਆਹ ਇੱਥੇ ਸਿਟਿੰਗ ਬਣਾਈ ਹੋਈ ਹੈ ਬਹੁਤ ਸੋਹਣੀ ਬੈਠਣ ਦੀ, ਪੇੜ ਦੀ ਆਕਾਰ ਦੇ ਕੇ, ਪੇੜ ਦੇ ਲੱਕੜਾਂ ਦੀ ਆਕਾਰ ਦੇ ਕੇ। ਆਹ ਮਗਰ ਇਹਦੇ ਰਾਮ ਘਾਟ ਆ, ਤੁਸੀਂ ਦੇਖ ਸਕਦੇ ਹੋ। ਮੌਸਮ ਇੱਥੇ ਬਹੁਤ ਸੋਹਣਾ ਆ, ਮੀਂਹ ਮੂੰਹ ਪੈਂਦੇ ਰਹਿੰਦੇ ਸਾਵਣ ਦੇ ਮਹੀਨੇ 'ਚ, ਮਤਲਬ ਸਾਉਣ ਦੇ ਮਹੀਨੇ 'ਚ ਮੀਂਹ ਮੂੰਹ ਵਧੀਆ ਪੈਂਦੇ ਨੇ, ਠੰਡਾ ਮੌਸਮ ਵੀ ਬਾਹਲੀ ਗਰਮੀ ਵਾਲਾ ਨੀ ਹਿਸਾਬ ਲੱਗਦਾ ਆ। ਤੁਸੀਂ ਦੇਖ ਸਕਦੇ ਹੋ ਮਗਰਲਾ ਸਾਰਾ। ਇੱਥੇ ਵੀ ਕਹਿੰਦੇ ਵੀ ਆਰਤੀ ਹੁੰਦੀ ਹੈ ਸ਼ਾਮ ਦੇ ਵੇਲੇ, ਜਦੋਂ ਬਾਕੀ ਮੰਦਰਾਂ 'ਚ ਆਰਤੀ ਵਗੈਰਾ ਹੁੰਦੀ ਸ਼ੁਰੂ, ਉਦੋਂ ਇੱਥੇ ਵੀ ਹੁੰਦੀ ਬਹੁਤ ਸੋਹਣੀ। ਪਰ ਮੈਂ ਦੇਖੀ ਨਹੀਂ, ਮੈਂ ਸੁਣਿਆ ਕੱਲ੍ਹ ਹੀ ਸਾਨੂੰ ਪਤਾ ਲੱਗਾ ਸੀ।
ਇਹ ਸਿਪਰਾ ਨਦੀ ਹੈ, ਸਿਪਰਾ।
ਇਹ ਸਿਪਰਾ ਨਦੀ ਹੈ ਜਿਹਦੇ ਬਾਰੇ ਮੈਂ ਤੁਹਾਨੂੰ ਹੁਣੇ ਇਤਿਹਾਸ ਦੇ ਵਿੱਚ ਪੜ੍ਹ ਕੇ ਸੁਣਾਇਆ ਸੀ। ਇਹ ਉਹੀ ਨਦੀ ਹੈ, ਵਹਿੰਦੀ ਨਦੀ ਹੈ, ਚੰਗੀ ਹੈ, ਸਾਫ਼ ਸੁਥਰੀ ਤਾਂ ਸਾਫ਼ ਸੁਥਰੀ ਹੋ ਨਹੀਂ ਸਕਦੀ, ਤੁਹਾਨੂੰ ਪਤਾ ਹੀ ਹੈ ਲੋਕਾਂ ਦਾ।
ਬਰਸਾਤ ਦੇ ਵਿੱਚ ਪਾਣੀ ਵੀ ਆਉਂਦਾ ਇਹ ਸਾਰਾ ਸਾਲ ਨਦੀ ਚੱਲਦੀ ਹੈ, ਬਰਸਾਤੀ ਨਾਲਾ ਵੀ।
ਮੀਂਹ ਮੂੰਹ ਪੈਂਦੇ ਆ, ਪਾਣੀ ਦਾ ਫਲੋ ਵੀ ਕਹਿੰਦੇ ਵੱਧ ਜਾਂਦਾ ਆ, ਤੁਸੀਂ ਦੇਖ ਸਕਦੇ ਹੋ।
ਇਹ ਗੁਰਦੁਆਰਾ ਸਾਹਿਬ ਬਿਲਕੁਲ ਉਜੈਨ ਮਹਾਕਾਲ ਮੰਦਰ ਦੇ ਕੋਲ ਪੈਂਦਾ, ਜ਼ਿਆਦਾ ਦੂਰ ਨਹੀਂ ਹੈ। ਆਰਾਮ ਨਾਲ ਬੈਟਰੀ ਵਾਲਾ ਰਿਕਸ਼ਾ ਫੜੋਗੇ, ਠੀਕ ਹੈ। ਤੁਸੀਂ ਚਾਹੇ ਉਜੈਨ ਰੇਲਵੇ ਸਟੇਸ਼ਨ ਆਓ, ਉੱਥੋਂ ਬੈਟਰੀ ਵਾਲਾ ਫੜੋ, ਹਾਰਡਲੀ 100 ਰੁਪਏ ਲਊਗਾ, ਤੁਹਾਨੂੰ ਇਸ ਗੁਰਦੁਆਰੇ ਲਿਆਊਗਾ, ਤੁਸੀਂ ਦਰਸ਼ਨ ਕਰ ਸਕਦੇ ਹੋ।
ਪੰਜਾਬ 'ਚ ਵਾਧੂ ਲੋਕਾਂ ਨੂੰ ਪਤਾ ਨਹੀਂ ਹੈਗਾ ਇਸ ਗੁਰਦੁਆਰਾ ਸਾਹਿਬ ਬਾਰੇ, ਤੇ ਮੈਂ ਚਾਹਾਂਗੀ ਜਦੋਂ ਵੀ ਤੁਹਾਨੂੰ ਮੌਕਾ ਮਿਲੇ ਵੱਧ ਚੜ੍ਹ ਕੇ ਇੱਥੇ ਆ ਕੇ।
ਕਿਉਂਕਿ ਉਜੈਨ ਦੇ ਬਾਰੇ ਕਿਹਾ ਜਾਂਦਾ ਕਿ ਉਜੈਨ ਮਹਾਕਾਲ ਜੀ ਦਾ ਹੈ ਸਥਾਨ, ਮੰਨਦੇ ਹਾਂ ਜੀ, ਪਰ ਇੱਥੇ ਆਪਣਾ ਇਤਿਹਾਸ ਵੀ ਜੁੜਿਆ, ਇੱਥੇ ਜ਼ਰੂਰ ਆਓ।
ਇਤਿਹਾਸ ਨਾਲ ਤਾਂ ਜੁੜਿਆ ਰਹਿਣਾ ਬਹੁਤ ਜ਼ਰੂਰੀ ਹੈ। ਚਲੋ ਆਓ ਤੁਹਾਨੂੰ ਬਾਕੀ ਦਾ ਦਿਖਾਈਏ। ਆਹ ਦੇਖੋ ਤੁਸੀਂ ਆਲੇ ਦੁਆਲੇ ਕੰਸਟਰਕਸ਼ਨ ਚੱਲ ਰਹੀ ਹੈ, ਵਧੀਆ ਮਤਲਬ ਪੈਮਾਨੇ ਤੇ ਚੱਲਦੀ ਹੈ।
ਲੰਗਰ ਹਾਲ ਦੇ ਦਰਸ਼ਨ ਕਰਾ ਕੇ ਅਸੀਂ ਚੱਲਦੇ ਫਿਰ।
ਚਲੋ ਤੁਹਾਨੂੰ ਮੈਂ ਲੰਗਰ ਹਾਲ ਵੀ ਬਾਹਰੋਂ ਇੱਕ ਵਾਰੀ ਦਿਖਾ ਦੇਵਾਂ। ਚਲੋ ਮੈਂ ਕਿਹਾ ਪੈਰ ਧੋ ਲਈਏ, ਚਿੱਕੜੋ ਚਿੱਕੜੀ ਹੋਏ ਪਏ ਨੇ ਪੈਰ ਇੱਥੇ, ਚਿੱਕੜ ਬਹੁਤ ਆ, ਬਹੁਤ ਆ, ਸੜਕਾਂ ਤੇ ਤਾਂ ਬਹੁਤ ਬੁਰੇ ਹਾਲ ਨੇ। ਹੁਣ ਮੈਂ ਪੈਰ ਧੋ ਲਏ ਨੇ। ਰਸਤਾ ਜਿਹੜਾ ਉਹ ਬਹੁਤ ਖਰਾਬ ਆ। ਸੁਣੋ, ਮੈਂ ਉਧਰੋਂ ਗਈ ਨਹੀਂ ਕਿਉਂਕਿ ਰਸਤਾ ਬਹੁਤ ਖਰਾਬ ਸੀ, ਕੰਸਟਰਕਸ਼ਨ ਚੱਲਦੀ ਪਈ ਹੈ ਤੇ ਪੈਰਾਂ ਤੇ ਚੁੱਭਣੇ ਸੀ ਬੱਟੇ ਚੰਗੇ। ਚਲੋ ਆਓ ਤੁਹਾਨੂੰ ਹੁਣ ਮੈਂ ਦਿਖਾਵਾਂ ਲੰਗਰ ਹਾਲ। ਆ ਮੈਂ ਉੱਧਰ ਹੀ ਜਾ ਰਹੀ ਹਾਂ। ਆਹ ਗੁਰਦੁਆਰਾ ਸਾਹਿਬ ਦੀ ਐਂਟਰੈਂਸ ਇੱਕ ਹੋਰ। ਆਹ ਦੇਖੋ ਲੰਗਰ ਹਾਲ। ਹਾਲ ਨਹੀਂ ਵੈਸੇ ਹਜੇ ਤਿਆਰ ਹੁੰਦਾ ਹਾਲ, ਇਹ ਬਾਹਰ ਹੀ ਬਿਠਾਉਂਦੇ ਨੇ। ਪ੍ਰਸ਼ਾਦ ਦੇ ਲੰਗਰ, ਆਪਣਾ ਚਾਹ ਦਾ ਲੰਗਰ ਸਭ ਇੱਥੇ ਮਿਲਦਾ ਹੈ, ਤੁਸੀਂ ਦੇਖ ਸਕਦੇ ਹੋ।
ਇੱਧਰ ਸਰਾਂ ਵੀ
ਇੱਥੇ ਸਰਾਂ ਵੀ ਹੈਗੀ, ਤੁਸੀਂ ਇੱਥੇ ਆ ਕੇ ਰਹਿ ਸਕਦੇ ਹੋ। ਉੱਪਰ ਸਰਾਂ ਬਣੀ ਹੋਈ ਹੈ, ਤੁਸੀਂ ਇਹ ਦੇਖੋ।
ਅਸੀਂ ਤਾਂ ਹੁਣ ਸੋਚ ਲਿਆ ਸੀ ਅਗਲੀ ਵਾਰ ਜਦੋਂ ਉਜੈਨ ਆਉਣਾ, ਅਸੀਂ ਇਸੇ ਗੁਰਦੁਆਰੇ 'ਚ ਸਰਾਂ ਦਰਸ਼ਨ ਜ਼ਰੂਰ ਕਰਾਉਣਾ, ਇੱਥੇ ਹੀ ਰਹਿਣਾ, ਕਿਉਂਕਿ ਗੁਰਦੁਆਰੇ 'ਚ ਸਾਫ਼ ਸੁਥਰੀ ਜਗ੍ਹਾ ਕੋਈ ਹੋਰ ਨਹੀਂ ਹੈ। ਅਸੀਂ ਦੇਖ ਲਿਆ।
ਆਹ ਸਰਾਂ ਹੈ, ਤੁਸੀਂ ਦੇਖ ਸਕਦੇ ਹੋ।
ਕਮਰੇ ਵੀ ਬੜੇ ਅੱਛੇ ਬਣੇ ਹੋਏ ਨੇ, ਸਾਫ਼ ਸੁਥਰੀ ਹੈ।
ਆਹ ਦੇਖੋ ਆਲੇ ਦੁਆਲੇ ਗ੍ਰੀਨਰੀ ਵੀ ਅੱਛੀ ਇਹਨਾਂ ਨੇ ਮੇਨਟੇਨ ਕੀਤੀ, ਗ੍ਰੀਨ ਬੈਲਟ ਏਰੀਆ।
ਇਹ ਕਿਸੇ ਦਾ ਘਰ ਹੈ।
ਆਹ ਕਿਸੇ ਦਾ ਘਰ ਆ, ਇਹਨੂੰ ਨਹੀਂ ਅਸੀਂ ਵਿੱਚ ਕਾਊਂਟ ਕਰਦੇ। ਆਹ ਹੁਣ ਦੇਖੋ ਤੁਸੀਂ ਆਲੇ ਦੁਆਲੇ, ਆਹ ਦੇਖ ਸਕਦੇ ਹੋ।
ਆਹੋ, ਬਣਾ ਰਹੇ ਪਕੌੜੇ।
ਚਲੋ ਹੁਣ ਅਸੀਂ ਚੱਲੀਏ।
ਕੈਮਰਾ ਹੈ।
ਹਾਂਜੀ, ਵਾਹਿਗੁਰੂ। ਚਲੋ, ਹੁਣ ਅਸੀਂ ਚੱਲੀਏ ਆਪਣੇ ਹੋਟਲ ਵੱਲ ਨੂੰ ਕੂਚ ਕਰੀਏ।
ਅਸੀਂ
ਚੱਲੀਏ, ਹੁਣ ਅਸੀਂ ਚੱਲੇ ਹਾਂ ਜੀ ਇੰਦੌਰ। ਹੁਣ ਇੰਦੌਰ ਜਾ ਕੇ ਤੁਹਾਨੂੰ ਦਿਖਾਵਾਂਗੇ।
ਅਸੀਂ ਕੱਲ੍ਹ ਲੰਘਦੇ ਪਏ ਸੀ, ਗਲਤੀ ਨਾਲ ਸਾਨੂੰ ਦੇਖਿਆ ਤੇ ਸਾਡਾ ਬੁਲਾਵਾ ਹੀ ਸੀ।
ਇੰਦੌਰ ਜਾ ਕੇ ਹੁਣ ਤੁਹਾਨੂੰ ਦਿਖਾਵਾਂਗੇ ਇੰਦੌਰ ਦੇ ਦਰਸ਼ਨ, ਜਿਹੜਾ ਕਹਿੰਦੇ ਨਾ ਕਲੀਨ ਸਿਟੀ। ਦੇਖੀਏ ਕਿੰਨੀ ਕੁ ਕਲੀਨ ਸਿਟੀ ਹੈ।
ਆ ਇੰਡੀਆ ਫੈਲੀ ਨਹੀਂ ਹੈ ਜਗ੍ਹਾ।
ਚੱਲੀਏ ਹੁਣ ਆਪਾਂ, ਚਲੋ ਜੀ।
ਚਲਿਏ ਚਲਿਏ, ਠੀਕ ਹੈ ਭਾਈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ ਕਰਦੇ।
ਚਲੋ, ਹੁਣ ਅਸੀਂ ਚੱਲੇ ਹਾਂ, ਮਿਲਦੇ ਤੁਹਾਨੂੰ ਛੇਤੀ ਅਗਲੀ ਵੀਡੀਓ 'ਚ ਛੇਤੀ ਮਿਲਦੇ ਹੁਣ।
ਅਗਲੀ ਵੀਡੀਓ 'ਚ। ਮਿਲਾਂਗੇ ਆਪਾਂ ਇੰਦੌਰ।
ਹਾਂ, ਮੈਂ ਦੱਸਿਆ ਇਹਨਾਂ ਨੂੰ, ਮੈਂ ਕਿਹਾ ਹੁਣ ਇੰਦੌਰ ਦਿਖਾਣੇ, ਕਲੀਨ ਸਿਟੀ ਦੇਖਦੇ ਹਾਂ ਕਿੰਨੀ ਕੁ ਕਲੀਨ ਹੈਗੀ ਹੈ।
ਸਾਨੂੰ ਉੱਜੈਨ ਤੇ ਕਲੀਨ ਲੱਗਾ ਨਹੀਂ ਜੀ।
ਉੱਜੈਨ ਤਾਂ ਬਈ ਆਵਾ ਹੀ ਉੱਤੇ ਹੋਇਆ ਵਾ ਤਾਂ।
ਦੇਖੋ ਜੀ, ਉੱਜੈਨ ਜਿਹੜਾ ਹੈ ਆਪਣਾ ਥੋੜਾ ਦਿਹਾਤੀ ਇਲਾਕਾ ਹੈ, ਬੈਕਵਰਡ ਹੈ। ਇੱਥੇ ਨਾ ਕੋਈ ਜੋਬ ਹੈ, ਨਾ ਓਪਰਚੁਨਿਟੀਜ਼ ਹੈ ਲੋਕਾਂ ਨੂੰ, ਨਾ ਇੱਕੋ ਹੀ ਇੱਥੇ ਵਪਾਰ ਹੈ ਆਪਣਾ ਹੋਟਲ ਦਾ ਤੇ
ਸਪਲਾਈ ਡਿਮਾਂਡ ਵਾਲਾ ਬਿਜ਼ਨਸ ਹੈ ਜੀ ਇੱਥੇ।
ਮਤਲਬ ਬੇਸਿਕਲੀ ਇੱਥੇ ਹੋਟਲ ਹੀ ਬਿਜ਼ਨਸ ਹੈ, ਜਿੰਨਾ ਸਾਡੀ ਲੋਕਲ ਦੇ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਇਹੀ ਦੱਸਿਆ ਸਾਨੂੰ। ਤੇ ਹੁਣ ਆ ਜਾ ਕੇ ਇੱਥੇ ਕੁਝ ਹੈ ਨਹੀਂ, ਠੀਕ ਹੈ। ਇਹੀ ਬੈਟਰੀ ਵਾਲੇ ਰਿਕਸ਼ੇ ਚੱਲਦੇ ਨੇ, ਇਹਨਾਂ ਨੇ ਕਮਾਈ ਕਰਨੀ ਹੈ। ਹਾਂ, ਜਿੱਥੇ ਜਦੋਂ ਆਓਗੇ
ਇਹਨਾਂ ਨਾਲ ਜਦੋਂ ਵੀ ਕਿਤੇ ਜਾਣਾ ਨਾ, ਇਹਨਾਂ ਨਾਲ ਤਰੀਕੇ ਨਾਲ ਗੱਲਬਾਤ ਕਰਕੇ, ਟਾਈਮ ਖੁੱਲਾ ਲੈ ਕੇ, ਕਿਉਂਕਿ ਇਹ ਬਹੁਤ ਨਖਰੇ ਆ।
ਕਰਕੇ ਖੁੱਲ੍ਹ ਕੇ, ਕਿਉਂਕਿ ਅਸੀਂ ਹੁਣ ਇੱਥੇ ਗੁਰਦੁਆਰੇ ਆਏ, ਸਾਨੂੰ ਇਹਨੇ ਸਿਰਫ ਗਿਣਤੀ ਦੇ 10 ਮਿੰਟ ਦਿੱਤੇ ਆ, ਤੇ ਜੇ ਨਖਰੇ ਇਹਨੇ ਮਾਰਦਾ ਪਿਆ, ਸਾਨੂੰ ਹਾਰ ਕੇ ਛੇਤੀ ਜਾਣਾ ਪਿਆ, ਲੰਗਰ ਵੀ ਨਹੀਂ ਛਕ ਪਾਏ ਇਹਦੀ ਵਜ੍ਹਾ ਨਾਲ।
ਹੂੰ ਹੂੰ ਭੁੱਖ ਲੱਗੀ ਹੋਈ ਆ।
ਚਲੋ ਕੋਈ ਨਹੀਂ, ਅਸੀਂ ਹੁਣ ਚੱਲਦੇ ਹਾਂ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ।
ਚਲੋ, ਤੁਹਾਨੂੰ ਹੁਣ ਮਿਲਦੇ ਹਾਂ ਆਪਾਂ ਛੇਤੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ।